ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ।
ਕੰਮ ਕਰਿਆ ਕਰੋ,
ਇਹ ਨੂਰ ਹੈ ਕੀ ਹੈ?
ਨਹੀਂ ਤਾਂ ਤੁਸੀਂ ਭੁੱਖੇ ਮਰੋਗੇ।
ਅਵਲ ਮੈਨੇ ਸਭ ਨਾਲੋਂ ਪਹਿਲਾਂ, ਅੱਲਾ ਨੇ, ਨੂਰ ਮੈਨੇ ਐਨਰਜੀ,
ਹਾਂ,
ਇਸੇ ਤਰ੍ਹਾਂ ਬਜ਼ੁਰਗ ਆਪਣੇ
ਐਨਰਜੀ ਜਿਹੜਾ
ਪ੍ਰਕਾਸ਼
ਪੁੱਤਰਾਂ ਨੂੰ ਕਹਿ ਰਿਹਾ ਕਿ ਤੁਸੀਂ ਕੰਮ ਬਹੁਤ
ਜਿਹੜਾ ਇੰਗਲਿਸ਼ ਦਾ ਸ਼ਬਦ ਐਨਰਜੀ ਹੈ ਨਾ,
ਪ੍ਰਕਾਸ਼
ਘੱਟ
ਉਹਦੇ ਤੋਂ ਬਣਿਆ ਪ੍ਰਕਾਸ਼
ਚਾਨਣ
ਕਰਦੇ ਹੋ,
ਤੇ ਗਰਮੀ।
ਚਾਨਣ।
ਸਭ ਨਾਲੋਂ ਪਹਿਲਾਂ ਪ੍ਰਕਾਸ਼ ਤੇ ਗਰਮੀ ਸੀ।
ਤੁਸੀਂ ਭੁੱਖੇ ਮਰੋਗੇ।
ਉਸ ਪ੍ਰਕਾਸ਼ ਤੇ ਗਰਮੀ ਤੋਂ ਜਿਹੜਾ ਅਸੀਂ ਸਾਇੰਸ ਮੰਨਦੇ ਹਾਂ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਅਰਬਤ ਨਰਬਤ ਧੰਦੂ ਕਾਰਾ ਸੁੰਨ ਸਮਾਧੀ ਲਾਈਦਾ।
ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ
ਅਰਬਾਂ ਸਾਲ ਪਹਿਲਾਂ, ਨਰਬਾਂ ਸਾਲ ਪਹਿਲਾਂ, ਜਿਹਨੂੰ ਮਿਲੀਅਨ ਬਿਲੀਅਨ ਕਹਿੰਦੇ ਨੇ ਮਾਨ ਸਾਹਿਬ, ਮਿਲੀਅਨ ਬਿਲੀਅਨ ਸਾਲ ਪਹਿਲਾਂ
ਉਸ ਬਜ਼ੁਰਗ ਦੀ ਵੱਡੀ ਥਾਲੀ ਵੇਖ ਕੇ ਕਹਿਣ ਲੱਗੇ, ਬਾਬਾ,
ਮਤਲਬ ਅਰਬਾਂ ਵੀ ਕਹਿੰਦੇ ਉਹ ਕਹਿ ਤਾ, ਪਰ ਉਹ ਗਿਣਤੀ ਮਿੰਤੀ ਹੈ ਹੀ ਨਹੀਂ ਸੀ।
ਧੁੰਦ ਦਾ ਆਕਾਰ ਸੀਗਾ, ਜਿਹਨੂੰ ਆਦਿ ਸਮਾਂ ਕਿਹਾ।
ਇਹ ਆਪੇ ਕੰਮ ਸਾਂਭ ਲੈਣਗੇ,
ਧੁੰਦ ਸੀ ਚਾਰੇ ਪਾਸੇ, ਧੁੰਦੂਕਾਰਾ, ਧੁੰਦ ਦਾ ਆਕਾਰ ਸੀਗਾ। ਤੇ ਉਹਦੇ 'ਚ ਇੱਕੋ ਦਮ ਧਮਾਕਾ ਹੋਇਆ, ਜਿਹੜੀ ਅਸੀਂ ਸਾਇੰਸ ਦੀ ਥਿਊਰੀ ਕਹਿੰਦੇ ਹਾਂ।
ਤੂੰ ਹੁਣ ਸਿਮਰਨ ਭਜਨ ਕਰਨਾ ਸ਼ੁਰੂ ਕਰ ਦੇ,
ਵੈਸੇ ਤਾਂ ਚੌਦ੍ਹਵੀਂ ਸਦੀ 'ਚ ਗੁਰੂ ਨਾਨਕ ਸਾਹਿਬ ਨੇ ਉਹ ਬਾਣੀ ਦੇ ਵਿੱਚ ਲਿਖੀ ਵੀ ਹੈ, ਅਰਬਤ ਨਰਬਤ ਧੁੰਦੂਕਾਰਾ ਸੁੰਨ ਸਮਾਧੀ ਲਈ।
ਤੂੰ ਹੁਣ ਭਾਈ ਬੰਦਗੀ ਕਰਿਆ ਕਰ, ਸਿਮਰਨ ਕਰਿਆ ਕਰ,
ਪਰ ਸਾਇੰਸ ਦੇ ਵਿੱਚ ਉੱਨੀਵੀਂ ਸਦੀ ਦੇ ਵਿੱਚ ਅਸੀਂ ਉਹ ਦੇਖਿਆ ਲੈ ਵੀ ਇਹ ਆਈ ਕੀ ਹੈ ਦੁਨੀਆ ਜਿਹੜੀ।
ਬੈਠ ਕੇ ਰੱਬ ਦਾ ਨਾਮ ਜਪਿਆ ਕਰ, ਸਾਰੀ ਉਮਰ ਧੰਦਾ ਕੀਤਾ ਹੈ,
ਜਿਵੇਂ ਇੱਕ ਛੋਟੇ ਜਿਹੇ ਰੇਤਾ ਦੇ ਕਰੋੜਵੇਂ ਹਿੱਸੇ ਨੂੰ ਅਸੀਂ ਜੇ ਤੋੜ ਦਈਏ ਤੇ ਇੰਨਾ ਧਮਾਕਾ ਹੋਊਗਾ, ਪੰਜਾਬ ਉੱਡ ਜੂਗਾ, ਜਿਹਨੂੰ ਅਸੀਂ ਨਿਊਕਲੀਅਰ ਬੰਬ ਕਹਿੰਦੇ ਹਾਂ, ਰੇਤਾ ਦੇ ਕਰੋੜਵੇਂ ਹਿੱਸੇ ਨੂੰ।
ਕੋਈ ਹੁਣ ਜਵਾਨ ਹੋ ਗਏ ਨੇ, ਸਾਂਭ ਲੈਣਗੇ, ਤੂੰ ਆ ਬੈਠ,
ਇਸੇ ਤਰ੍ਹਾਂ ਅਰਬਾਂ ਸਾਲ ਪਹਿਲਾਂ ਇੱਕ ਧੁੰਦ ਦਾ ਆਕਾਰ ਸੀਗਾ, ਬਿਲਕੁਲ ਐ ਬੰਦ ਸੀ, ਇਹ ਕਿਣਕਾ ਇੱਕ ਛੋਟਾ ਜਿਹਾ, ਉਹਦੇ ਇੱਕ ਧਮਾਕਾ ਹੋਇਆ ਬਿਗ ਬੈਂਗ, ਤੇ ਜਿਹਦੇ ਵਿੱਚੋਂ ਕੀ ਨਿਕਲਿਆ?
ਸਿਮਰਨ ਭਜਨ ਕਰਨਾ ਸ਼ੁਰੂ ਕਰ ਦੇ, ਤੈਨੂੰ ਅਸੀਂ ਮੁਕਤ ਕਰ ਦਿਆਂਗੇ।
ਧਰਤੀ, ਆਕਾਸ਼, ਤਾਰੇ, ਚੰਦਰਮਾ, ਸੂਰਜ ਸਾਰੇ ਨਿਕਲੇ।
ਉਹ ਬਾਬਾ ਕਹਿਣ ਲੱਗਾ
ਹੁਣ ਇਹ ਗੱਲ ਸੋਚਣ ਵਾਲੀ ਹੈ ਵੀ ਇਹ ਤਾਂ ਜਾਦੂ ਮੰਤਰ ਹੈ ਸਾਰਾ।
ਕਿ ਮੈਨੂੰ ਮੁਕਤ ਨਾ ਕਰੋ,
ਫਿਰ ਸਾਇੰਸ ਵੀ ਇਹਨੂੰ ਮੰਨਦੀ ਹੈ। ਅਖੀਰ ਤੇ ਅਸੀਂ ਸਾਇੰਸ ਦੇ ਵਿੱਚ ਵੀ ਕਹਿੰਦੇ ਬਿਗ ਬੈਂਗ, ਵੱਡਾ ਧਮਾਕਾ ਹੋਇਆ ਜਿਹਦੇ ਸਾਰਾ ਪੈਦਾ ਹੋ ਗਿਆ।
ਮੈਂ ਤਾਂ ਘਰ ਦਾ ਬੰਨ ਬੈਠਾ ਹਾਂ, ਘਰ ਦਾ ਮੁੱਢ ਬੈਠਾ ਹਾਂ, ਮੇਰੇ ਪਿੱਛੋਂ ਮੇਰਾ ਘਰ ਉਜੜ ਜਾਵੇਗਾ ਜੇ ਮੈਂ ਸਿਮਰਨ ਦੇ ਵਿੱਚ ਲੱਗ ਗਿਆ
ਹੁਣ ਤੁਹਾਡੇ ਦਿਮਾਗ 'ਚ ਇਹ ਗੱਲ ਆਊਗੀ, ਯਾਰ ਇਹ ਧਮਾਕੇ 'ਚੋਂ ਚੀਜ਼ਾਂ ਪੈਦਾ ਕਿਵੇਂ ਹੋ ਗਈਆਂ? ਹੁਣ ਐਂ ਸਮਝੋ, ਇੱਕ ਲੱਕੜ ਦਾ ਪਹਾੜ ਲੈ ਪਹਾੜ ਲੈ ਲਿਆ ਆਪਾਂ, ਲੱਕੜ ਦੇ ਪਹਾੜ ਨੂੰ ਅੱਗ ਲਾ ਦਿਓ, ਉਹਦੇ 'ਚੋਂ ਪੈਦਾ ਕੀ ਹੁੰਦੀ ਹੈ? ਰੋਸ਼ਨੀ ਤੇ ਗਰਮੀ।
ਤੇ ਮੇਰਾ ਤਾਂ ਘਰ ਉਜੜ ਜਾਵੇਗਾ।
ਇਹਦਾ ਮਤਲਬ ਲੱਕੜ ਕੀ ਹੈ ਅਸਲ ਵਿੱਚ? ਰੋਸ਼ਨੀ ਤੇ ਗਰਮੀ। ਸੂਰਜ ਦੀ ਜਿਹੜੀ ਕਿਰਨ ਹੈ, ਉਹ ਪਦਾਰ ਪੌਦੇ ਆ ਜਿਹੜੇ ਸੂਰਜ ਦੀਆਂ ਕਿਰਨਾਂ ਨੂੰ, ਸੂਰਜ ਦੀ ਰੋਸ਼ਨੀ ਤੇ ਗਰਮੀ ਨੂੰ ਪਦਾਰਥ 'ਚ ਬਦਲਦੇ ਆ।
ਤਾਂ ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ
ਉਹ ਪਦਾਰਥ ਧਰਤੀ ਵੀ ਹੈ, ਉਹ ਪਦਾਰਥ ਆ ਬੈਂਚ ਵੀ ਹੈ, ਸਾਰੇ ਕੀ ਹੈ?
ਅੱਗੇ ਨੂੰ ਚਲੇ ਗਏ ਨੇ।
ਸੂਰਜ ਦੀ ਰੋਸ਼ਨੀ ਨੂੰ ਸਾਰੇ ਮਤਲਬ ਬਦਲਿਆ ਹੋਇਆ।
ਹੁਣ ਸਮਾਂ ਆਪਣੀ ਚਾਲ ਚੱਲਦਾ ਪਿਆ।
ਹੁਣ ਜੇ ਧਰਤੀ ਨੂੰ ਭਸਮ ਕਰ ਦਾਂਗੇ, ਕੀ ਪੈਦਾ ਹੋਊਗੀ? ਰੋਸ਼ਨੀ ਤੇ ਗਰਮੀ। ਇਸੇ ਤਰ੍ਹਾਂ ਮਤਲਬ ਲੱਕੜ ਦੇ ਉਦਾਹਰਨ ਤੋਂ ਆਪਾਂ ਇਹ ਗੱਲ ਸਮਝ ਸਕਦੇ ਹਾਂ ਲੈ ਵੀ ਰੋਸ਼ਨੀ ਤੇ ਗਰਮੀ ਤੋਂ ਪਦਾਰਥ ਪੈਦਾ ਹੁੰਦਾ।
ਉਹ ਬਜ਼ੁਰਗ ਦਾ
ਤੇ ਇਹਦਾ ਮਤਲਬ ਸਭ ਨਾਲੋਂ ਪਹਿਲਾਂ ਕੀ ਸੀਗੀ?
ਆਪਣੇ ਘਰ ਦੇ ਵਿੱਚ ਮੋਹ ਬੜਾ ਏ,
ਰੋਸ਼ਨੀ ਤੇ ਗਰਮੀ। ਉਹਦੇ ਚੋਂ ਕੀ ਪੈਦਾ ਹੋ ਗਿਆ? ਇੱਕੋ ਦਮ ਧਮਾਕਾ ਹੋ ਗਿਆ, ਧਰਤੀਆਂ ਪੈਦਾ ਹੋ ਗਈਆਂ, ਆਕਾਸ਼, ਚੰਦਰਮਾ, ਸੂਰਜ ਸਾਰੇ, ਤੇ ਉਹ ਫੈਲ ਰਹੇ ਹੈ।
ਪਰ ਜਿਹੜੀ ਮੌਤ ਏ ਉਹ ਇੱਕ ਨਾ ਇੱਕ ਦਿਨ ਹਰੇਕ ਜੀਵ ਨੂੰ ਆਉਣੀ ਹੀ ਆਉਣੀ ਏ, ਹਰ ਇੱਕ ਜੀਵ ਨੂੰ
ਜਿਵੇਂ ਆਪਾਂ ਇੱਕ ਮੰਨ ਲਓ ਆਹ ਸਮਤਲ ਜ਼ਮੀਨ ਹੈ,
ਬਣੀਆਂ ਦੀਆਂ ਮਿਟੀ
ਪਤਾ ਏ।
ਹਾਂ, ਜਿਵੇਂ ਆਹ ਸਮਤਲ ਜ਼ਮੀਨ ਆਪਾਂ ਮਿੱਟੀ ਪੱਟ ਦਈਏ, ਮਿੱਟੀ ਪੱਟ ਕੇ ਇੱਕ ਪਹਾੜ ਬਣਾਤਾ।
ਜਾਂਦੀਆਂ, ਕਈ ਧਰਤੀਆਂ ਬਣ ਗਈਆਂ, ਕਈਆਂ ਮਿਟੀਆਂ। ਹਾਂਜੀ
ਜੇ ਆਪਾਂ ਪਹਾੜ ਬਣਾਵਾਂਗੇ, ਨਾਲ ਖਾਈ ਪੈਦਾ ਹੁੰਦੀ ਹੈ।
ਉਹ ਬਜ਼ੁਰਗ ਦਾ ਹੁਣ ਆਖਰੀ ਅਖੀਰਲਾ ਸਮਾਂ ਆ
ਹਾਂਜੀ,
ਜਿੱਡਾ ਉੱਚਾ ਪਹਾੜ ਹੁੰਦਾ, ਓਡੀ ਡੂੰਘੀ ਖਾਈ ਹੁੰਦੀ ਹੈ।
ਗਿਆ ਏ।
ਬਿਲਕੁਲ ਬਿਲਕੁਲ
ਇਹ ਜਿਹੜਾ ਪਦਾਰਥ ਪੈਦਾ ਹੁੰਦਾ, ਨਾਲ ਹੀ ਇਹਦੇ ਐਂਟੀ ਮੈਟਰ ਪੈਦਾ ਹੋ ਜਾਂਦਾ, ਮਤਲਬ ਪਦਾਰਥ ਨੂੰ ਖਤਮ ਕਰਨ ਵਾਲੇ, ਜਿਹਨੂੰ ਸ਼ੈਤਾਨ ਕਹਿੰਦੇ ਆਪਾਂ।
ਬਜ਼ੁਰਗ ਆਪਣੇ ਸਵਾਸ ਪੂਰੇ ਕਰਕੇ ਕਾਰ ਚਲਾਣਾ ਕਰ ਗਿਆ, ਮਰ ਗਿਆ।
ਨਾਲ ਹੀ ਪਦਾਰਥ ਪੈਦਾ ਹੋਇਆ, ਯਾਨੀ ਭਗਵਾਨ ਪੈਦਾ ਹੋ ਗਿਆ। ਉਹ ਸਾਰੀ ਵਾਲੀ ਰਚਨਾਤਮਕ ਸ਼ਕਤੀਆਂ ਤੇ ਨਾਲ ਹੀ
ਘਰ ਦਾ ਮੁੜ ਹੋਣ ਕਰਕੇ ਦੁਬਾਰਾ
ਬਿਲਕੁਲ।
ਸ਼ੈਤਾਨ ਪੈਦਾ ਹੋ ਗਿਆ।
ਉਸੇ ਘਰ ਦੇ ਵਿੱਚ
ਤਾਂ ਹੀ ਮਾਤਾ ਦੇ ਬਾਹਰ ਭੈਰੋਨਾਥ ਬਣਾਇਆ ਜਾਂਦਾ ਹੈ। ਕਾਲ ਤੋਂ ਬਿਨਾਂ ਤਾਂ ਉਸ ਰਚਨਾ ਹੋ ਹੀ ਨਹੀਂ ਸਕਦੀ।
ਗਾਂ ਦਾ ਵੱਛਾ ਬਣ ਕੇ ਫਿਰ ਜਨਮ ਲੈ ਲਿਆ।
ਜੇ ਕਾਲ ਹੋਊਗਾ ਤੇ ਉਹ ਸਾਰੀ ਹੋਊਗੀ। ਇਸੇ ਕਰਕੇ ਹਨੇਰਾ ਹਮੇਸ਼ਾ ਮੌਜੂਦ ਹੈ। ਜੇ ਹਨੇ- ਸਾਡੇ ਮਨਾਂ ਦੇ ਅੰਦਰ ਵੀ ਹਨੇਰਾ ਹਮ- ਹਮੇਸ਼ਾ ਮੌਜੂਦ ਹੈ ਤੇ ਸਾਡੇ ਬਾਹਰ ਵੀ ਹਨੇਰਾ ਹਮੇਸ਼ਾ ਮੌਜੂਦ ਹੈ, ਜਿਹਨੂੰ ਅਸੀਂ ਬਲੈਕ ਹੋਲ ਕਹਿੰਦੇ ਹਾਂ। ਜਿੰਨੀਆਂ ਚੀਜ਼ਾਂ ਇੱਕ ਦਿਨ ਚ ਉਹ ਸਾਰੀ, ਜਿਵੇਂ ਜਿੰਨਾ ਪਹਾੜ ਆ, ਅਖੀਰ ਚ ਉਹਦੇ ਖਾਈ ਚ ਪੈ ਪੈਦਾ ਹੋ ਜਾਣਾ। ਤੇ ਇੱਕ ਨਿੱਕੇ ਜਿਹੇ ਕਣਕੇ ਤੋਂ ਸਭ ਕੁਝ ਪੈਦਾ ਹੋਇਆ। ਇਸ ਕਰਕੇ ਦੁਨੀਆ ਸਾਰੀ ਜਾਦੂ ਮੰਤਰ ਹੈ। ਤੇ ਬਾਣੀ ਦੇ ਹਿਸਾਬ ਨਾਲ ਆਪਾਂ ਜੇ ਆਪਾਂ ਗੱਲ ਕਰੀਏ, ਅਵਲ ਅੱਲਾ, ਅਵਲ ਮੈਨੇ ਸਭ ਨਾਲੋਂ ਪਹਿਲਾਂ ਅੱਲਾ ਨੇ, ਪੈਦਾ ਕਰਨ ਵਾਲੇ ਨੇ, ਨੂਰ ਦਾ ਮਤਲਬ ਐਨਰਜੀ ਪਾਈ, ਰੋਸ਼ਨੀ ਤੇ ਗਰਮੀ ਪੈਦਾ ਕੀਤੀ।
ਬਿਲਕੁਲ।
ਉਸ ਰੋਸ਼ਨੀ ਤੇ ਗਰਮੀ ਦੇ ਵਿੱਚੋਂ ਅਰਬਦ ਨਰਬਦ ਧੁੰਦ ਦਾ ਆਕਾਰ, ਧੁੰਦ ਦਾ ਆਕਾਰ ਸੀਗਾ ਤੇ ਫਿਰ ਕੀ ਹੋਇਆ? ਇੱਕੋਦਮ ਧਮਾਕਾ ਹੋ ਗਿਆ ਸਾਇੰਸ ਦੇ ਹਿਸਾਬ ਨਾਲ, ਬਾਣੀ 'ਚ ਵੀ ਜ਼ਿਕਰ ਹੈ।
ਨਹੀਂ ਹੋਇਆ ਨਹੀਂ, ਉਹ ਗੁਰਬਾਣੀ ਵੀ ਇਹੀ ਕਹਿ
ਇਸ ਕਰਕੇ ਹੈ ਕੁਛ ਨਹੀਂ, ਇਹ ਜਾਦੂ ਮੰਤਰ ਹੈ।
ਏਕ ਨੂਰ ਤੇ ਸਭ ਜਗ ਉਪਜਿਆ।
ਹਾਂ, ਨੂਰ ਦਾ ਮਤਲਬ ਐਨਰਜੀ, ਰੋਸ਼ਨੀ ਤੇ ਗਰਮੀ।
ਫਿਰ ਖਤਮ ਹੋ ਗਈ।
ਇਹ ਸਿਰਫ ਜੇ ਅਸੀਂ ਧਰਤੀ ਦੀ ਉਤਪਤੀ ਨੂੰ ਦੇਖੀਏ, ਵੱਡੇ ਵੱਡੇ ਵਿਗਿਆਨਕਾਂ ਦੇ ਵੀ, ਵੱਡੇ ਵੱਡੇ ਦਾਰਸ਼ਨਿਕਾਂ ਦੇ ਵੀ, ਬਾਣੀ ਦੇ ਵੀ, ਈਵਨ ਵੇਦਾਂ ਦੇ ਵੀ ਦੇਖੀਏ, ਤੇ ਇਹ ਸਿਰਫ ਜਾਦੂ ਮੰਤਰ ਹੈ।
ਬਿਲਕੁਲ, ਕਈ ਵਾਰ
ਜਾਦੂ ਮੰਤਰ, ਮਲਟੀਵਰਸ ਕਹਿੰਦੇ ਇਹਨੂੰ। ਹੋ ਸਕਦਾ ਜਿੱਥੇ ਆਪਾਂ ਬੈਠੇ ਹਾਂ, ਤੁਹਾਨੂੰ ਲੱਗਦਾ ਹੈ ਵੀ ਸੱਚੀ ਗੱਲ ਹੈ, ਸੱਚੀ ਨਾ ਹੋਵੇ। ਹੋ ਸਕਦਾ ਪਬਜੀ ਵਾਂਗੂ ਇਹ ਗੇਮ ਹੀ ਖੇਡੀ ਜਾਂਦੀ ਹੋਵੇ। ਹਾਂਜੀ, ਬਸ।
ਜਿਹੜੀ ਉਹ ਗੱਲ ਕਰਦਾ ਨਾ ਖਤਮ ਹੋਈ, ਜਿਹੜੀ ਉਹ ਗੁਰਬਾਣੀ ਨੇ ਧਰਤੀ ਕਈ ਵਾਰ ਖਤਮ ਹੋ ਚੁੱਕੀ ਹੈ, ਕਈ
ਉਧਰ ਘੁਮਾਓ ਗਿਆਨੀ ਜੀ ਵੱਲ।
ਹੋ ਚੁੱਕੀ ਆ।
ਵਾਰ ਇਹੋ ਪਸਾਰ ਸਦਾ ਸਦਾ ਇੱਕ ਏਕੰਕਾਰ।
ਰੇਕੀ ਮਗਰ ਹੁੰਦੀ ਪਈ।
ਬੜੀ ਵਾਰੀ ਧਰਤੀ ਖਤਮ ਹੋ ਚੁੱਕੀ ਹੈ, ਫੇਰ ਬਣ ਗਈ।
ਕੀ
ਕਿਉਂਕਿ ਆਪਾਂ ਹੁਣ ਦੇਖ ਲਾ ਹਵੇਲੀਆਂ
ਇਹ ਆਪਣੇ ਤੋਂ ਪਹਿਲਾਂ
ਯੁੱਗ ਖਤਮ ਹੁੰਦੇ, ਯੁੱਗ, ਧਰਤੀਆਂ ਵੀ ਖਤਮ ਹੁੰਦੀਆਂ।
ਯੁੱਗ, ਹਾਂ ਨਹੀਂ ਯੁੱਗ ਖਤਮ ਹੋਏ, ਮਤਲਬ ਤੂੰ ਦੇਖ ਲੈ ਬਣੀਆਂ ਬਣਾਈਆਂ ਹਵੇਲੀਆਂ ਥੱਲਿਓਂ ਨਿਕਲਦੀਆਂ ਪਈਆਂ, ਬਿਲਡਿੰਗਾਂ ਜਿਹੜੀਆਂ ਬਣੀਆਂ ਬਣਾਈਆਂ ਧਰਤੀ ਥੱਲਿਓਂ ਨਿਕਲਦੀਆਂ।
ਨਿੱਕੀ ਖੜਾ ਆਇਆ ਉਧਰੋਂ, ਮੈਂ ਟੱਲੀ ਬੈਠੇ
ਇਹਦਾ ਮਤਲਬ ਕਿਸੇ ਟਾਈਮ ਉੱਥੇ ਇੱਥੇ ਵਸੋਂ ਸੀਗੀ ਜਿਹੜੀ ਖਤਮ ਹੋ ਗਈ।
ਲੰਘਣੀ ਨਹੀਂ ਗੱਡੀ ਉਧਰੋਂ।
ਲੰਘ ਜਾਣੀ, ਲੰਘ ਜਾਣੀ।
ਹੁਣ ਹੀ ਆ ਅਕਾਲ ਤਖਤ ਸਾਹਿਬ ਤੋਂ ਕੋਲ ਜੋੜੇ ਘਰ ਵੀ, ਜੋੜੇ ਘਰ ਦੇ ਨਾਲ ਨਾਲ ਜੋੜਾ ਘਰ ਬਣਾਉਣ ਲੱਗੇ, ਨਵਾਂ ਨਵਾਂ ਜੋੜਾ ਘਰ ਬਣਾਉਣ ਲੱਗੇ ਤੇ
ਓਏ ਫੋਟੋ ਤਾਂ ਸਿੱਧੀਆਂ ਕਰਿਆ ਕਰ ਤੇ thank you ਵੀ ਕਰ ਦਈਏ ਕਿ ਭਾਈ ਇਹ ਜਿਹੜੀ ਜਿਹੜੀ ਇਹ ਸਾਰਾ ਕੁਝ।
ਆ
ਬਣਾਈ
ਇਹ ਹਿੱਲਦਾ
ਥੱਲੋਂ ਨਿਕਲਿਆ ਉਹ ਬਿਲਡਿੰਗ ਬਿਲਡਿੰਗ
ਹੋਈ ਹੈ, ਘਰ ਨਿਕਲਿਆ, ਬਣਿਆ ਬਣਾਇਆ ਘਰ
ਦੇਖੋ ਵਿੱਕੀ ਜੀ, ਜਿੱਥੇ ਆਪਾਂ
ਉਹ ਪਰ ਉਹ ਕਹਿੰਦੇ ਪਾਕਿਸਤਾਨ ਨਾਲ ਜੁੜਿਆ,
ਹੈਂ।
ਬੈਠੇ ਆ ਇੱਥੇ ਤਾਕਤ ਕਿੰਨੀ ਹੈ ਹਿਸਾਬ ਲਾ ਲਓ।
ਕਹਿੰਦੇ ਪਾਕਿਸਤਾਨ ਨਾਲ ਜੁੜਿਆ।
ਹੂੰ
ਜਿਹੜਾ ਨਿਊਕਲੀਅਰ ਬੰਬ ਆਂਦਾ ਹੈ ਰੇਤਾ ਦੇ ਕਰੋੜਵੇਂ ਹਿੱਸੇ ਦੇ ਵਿੱਚ, ਏਟੋਮ, ਐਟਮ ਦਾ ਉਹਨੇ ਜਿਹੜੀ ਤੋੜਿਆ ਨਹੀਂ ਜਾ ਸਕਦਾ।
ਹਾਂਜੀ।
ਅਸੀਂ ਤੋੜੀ ਜੇ ਤੋੜੀ ਰੇਤਾ ਦੇ ਕਰੋੜਵਾਂ ਹਿੱਸਾ, ਉਹਨੂੰ ਹੀ ਤੋੜ ਦਈਏ ਤੇ ਇੰਨੀ ਐਨਰਜੀ ਪੈਦਾ ਹੁੰਦੀ, ਹਿਸਾਬ ਲਾ ਲਓ। ਤੇ ਜਦੋਂ ਧਰਤੀ ਪੈਦਾ ਹੋਈ ਹੋਣੀ ਕਿੰਨੇ, ਜਿਹਦੇ ਚੋਂ ਬ੍ਰਹਮੰਡ ਪੈਦਾ ਹੋਏ, ਆਕਾਸ਼ ਪੈਦਾ ਹੋਏ, ਕਿੰਨੀ ਐਨਰਜੀ ਪੈਦਾ ਹੁੰਦੀ ਹੈ। ਇਸ ਕਰਕੇ ਇਹ ਸੋਚਣ ਦੀ ਜ਼ਰੂਰਤ ਨਹੀਂ। ਉਹ ਕਹਿੰਦੇ
ਨਹੀਂ ਆਪਣੀ ਤਾਂ ਸੋਚ ਤੋਂ ਵੈਸੇ ਹੀ ਪਰੇ ਜੀ ਸਾਰਾ ਕੁਝ,
ਆ ਜ਼ਿੰਦਗੀ ਦੇ ਫਲਸਫੇ ਲੱਭਣ ਲੱਗ ਪਿਆ ਤੇ
ਆਪਣੀ ਤਾਂ ਚ- ਸੋਚ ਤੋਂ ਵੈਸੇ ਹੀ ਪਰੇ ਆ।
ਇਸ ਕਰਕੇ ਹਾਂਜੀ ਬਸ ਰਵਾਨਾ ਸਾਹਿਬ ਦੱਸੋ ਵੀ ਬਚਨ ਦਿਓ।
ਜੇ ਆਪਾਂ ਇੰਨਾ ਸੋਚਦੇ ਹੁੰਦੇ ਤੇ ਫਿਰ ਅਸੀਂ ਅਸੀਂ ਵੀ ਤੁਹਾਡੇ ਵਾਂਗੂ ਸਾਇੰਸ ਟੀਚਰ ਬਣ ਜਾਂਦੇ।